ਮੈਨੂੰ ਮੇਰੀ ਦੀਦੀ ਨੇ ਰਿਕਮੈਂਡ ਕੀਤਾ ਸੀਗਾ ਵੀ ਮਤਲਬ ਵੀ Macro Global ਤੋਂ ਅਪਲਾਈ ਕਰੋ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਉਹ ਅਪਲਾਈ ਕੀਤਾ ਸੀ ਤੇ ਉਹਨਾਂ ਦਾ ਵੀਜ਼ਾ ਆ ਗਿਆ ਸੀਗਾ, ਵੀ ਸਾਰਾ ਕੁਝ ਅਪਡੇਟ ਵਧੀਆ ਮਿਲ ਗਈ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ। Arshdeep Singh ਨੇ ਜਿਨ੍ਹਾਂ ਦਾ ਰੀਸੈਂਟਲੀ ਸਟੂਡੈਂਟ ਵੀਜ਼ਾ ਅਪਰੂਵ ਹੋ ਗਿਆ ਹੈ। Arshdeep Singh ਸੈਨੇਕਾ ਕਾਲਜ ਪੜ੍ਹਨ ਲਈ ਜਾ ਰਹੇ, ਜਿੱਥੇ ਇਹਨਾਂ ਨੇ ਟੂਰਿਜ਼ਮ ਦਾ ਕੋਰਸ ਚੂਜ਼ ਕੀਤਾ। ਸੋ ਅਰਸ਼, ਕੰਗ੍ਰੈਚੁਲੇਸ਼ਨ।
Thank you.
Arsh, ਕਿੱਦਾਂ ਪਤਾ ਲੱਗਾ ਸੀ Macro Global ਬਾਰੇ ਐਂਡ ਕਿਵੇਂ ਦਾ ਸਫ਼ਰ ਹੈ ਤੁਹਾਡਾ?
ਮੈਂ ਜਦੋਂ ਇੱਕ ਵਾਰੀ ਵਿਜ਼ਿਟ ਕੀਤਾ ਇੱਥੇ ਤੇ Macro Global ਸਾਰੀ ਟੀਮ ਨੇ ਮੈਨੂੰ ਵਧੀਆ ਰਿਕਮੈਂਡ ਕੀਤਾ, ਬਹੁਤ ਚੀਜ਼ਾਂ ਵਧੀਆ, ਮਤਲਬ ਕਾਲਜ ਜਿਹੜਾ ਸੀਗਾ ਤੇ ਕੋਰਸ ਸੀਗਾ ਸਾਰਾ ਮੇਰਾ ਸਟੱਡੀ ਦੇ ਰਿਲੇਟਡ ਸੀਗਾ। ਤੇ ਜਦੋਂ ਉਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਮੈਨੂੰ ਵੀ ਆਪਦੇ ਆਪ ਨੂੰ ਵਧੀਆ ਲੱਗਿਆ ਵੀ ਹਾਂ ਵੀ ਵਧੀਆ ਟੀਮ ਹੈਗੀ ਆ ਉਹਨਾਂ ਦੀ। ਤੇ ਉਸ ਤੋਂ ਬਾਅਦ ਜਦੋਂ ਮੇਰਾ ਅੱਜ ਵੀਜ਼ਾ ਅਪਰੂਵਲ ਹੋ ਗਿਆ, ਸਾਰਾ ਕੁਝ ਹੋ ਗਿਆ, ਤੇ ਮੈਨੂੰ ਬਹੁਤ ਹੀ ਵਧੀਆ ਲੱਗੀ ਜਾਂਦਾ ਵੀ ਮਤਲਬ ਖੁਸ਼ੀ ਆ ਬਹੁਤ ਮੈਨੂੰ, ਮੇਰਾ ਵੀਜ਼ਾ ਅਪਰੂਵਲ ਹੋ ਗਿਆ ਤੇ ਮੈਂ ਵੀ canada ਦਾ ਸੁਪਨਾ ਆਪਦਾ ਪੂਰਾ ਕਰੂੰਗਾ। ਤੇ ਇੱਕ ਵਾਰੀ ਜੇ ਤੁਸੀਂ ਵੀ ਮੰਨ ਲਓ ਵੀ ਤੁਹਾਡਾ ਵੀਜ਼ਾ ਅਪਰੂਵਲ ਚਾਹੀਦਾ ਤੁਹਾਨੂੰ canada ਦਾ ਜਾਂ ਹੋਰ ਵੀ ਕਿਸੇ ਵੀ ਕੰਟਰੀ ਦਾ, ਤਾਂ ਤੁਸੀਂ ਇੱਕ ਵਾਰੀ Macro Global ਆ ਕੇ ਜ਼ਰੂਰ ਵਿਜ਼ਿਟ ਕਰੋ।